ਨੰਬਰ ਤੇਜ਼ ਰਫਤਾਰ ਗੱਡੀ ਨੇ ਖੰਬੇ ਵਿੱਚ ਮਾਰੀ ਟੱਕਰ ਬਿਜਲੀ ਦਾ ਖੰਭਾ ਟੁੱਟ ਕੇ ਡਿੱਗਾ ਹੈ ਤਾਂ ਜਿਸ ਦੇ ਨਾਲ 4 ਦੇ ਕਰੀਬ ਕੁੱਤਿਆਂ ਦੀ ਹੋਈ ਮੌਤ ਦੱਸਿਆ ਜਾ ਰਿਹਾ ਹੈ ਕਿ ਇਹ ਬਿਜਲੀ ਦੇ ਖੰਬੇ ਉੱਤੇ ਬਿਜਲੀ ਦਾ ਟਰਾਂਸਫਾਰਮ ਲੱਗਾ ਹੋਇਆ ਸੀ ਚਸ਼ਮਦੀਤ ਦਾ ਕਹਿਣਾ ਹੈ ਕਿ ਪਹਿਲਾਂ ਧੜਕਸਰ ਗੱਡੀ ਸਵਾਰ ਵੱਲੋਂ ਪਾਲਮਿਕੀ ਮੰਦਿਰ ਦੀ ਦੀਵਾਰ ਨਾਲ ਟੱਕਰ ਮਾਰੀ ਗਈ ਜਿਸ ਨਾਲ ਦੀਵਾਰ ਨੂੰ ਤੇ ਮੰਦਿਰ ਦੇ ਗੇਟ ਨੂੰ ਤੋੜ ਦਿੱਤਾ ਗਿਆ ਦੇ ਕੀ ਨਾਮ ਜੇ ਫਾਤੇ ਕੀ ਗੱਲ ਬਾਰੇ ਰਮੀ ਜੇ ਮੇਰਾ ਨਾਮ ਤੇ ਸਵੇਰ 4 ਵਜੇ ਦੀ ਗੱਲ ਹੈਗੀ ਆ ਗੱਡੀ ਬੜੀ ਸਪੀਡ ਤੇ ਆਈ ਇਹਨੇ ਖੰਭਾ ਤੋੜਦਾ ਬੱਤੀ ਵਾਲਾ ਅੱਛਾ ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਾਹ ਕੁ ਸੁਭਾਵਾਂ ਦੀ ਕੰਧ ਵੀ ਤੋੜਦੀ ਆ ਆ ਗੇਅਰ ਤੋੜ ਦਿੱਤਾ ਜੇ ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ ਕਾਰਨ ਪੱਤਰ ਲਿਖੀ ਕਿ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਸਾਰੀ ਕਿੱਲੋ ਗੱਡੀ ਵੇਚੀ ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ ਜਦੋਂ ਤੱਕ ਆਪਾਂ ਆਏ ਆ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਦੇ ਦੇਖਿਆ ਉਹਨਾਂ ਨੇ ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਆਗੇ ਹੀ ਲੈ ਤੇ ਦਿੱਲੀ ਨੰਬਰ ਦੀ ਗੱਡੀ ਜੇ ਵਾਈਟ ਕਲਰ ਦੀ ਸਿਆਜ ਕਾਰਨ ਪਤਾ ਲੱਗਾ ਕਿ ਮੁੰਡੇ ਨੱਚੇ ਸੀ ਪੀਆ ਜਾਂ ਕੋਈ ਉਹ ਕਿਸੇ ਦੇ ਮੱਥੇ ਨਹੀਂ ਲੱਗੇ ਨਿਕਲ ਕੇ ਭੱਜ ਹੀ ਗਏ ਆ ਉਹ ਪਾਰੀ ਕੋਲ ਦੇ ਲੈਣੇ ਸੀ ਚੀਜ਼ਾਂ ਹਾਂ ਹਾਂ ਮੁੰਸੀ ਸਾਹਿਬ ਆਏ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ ਬੰਦਰ ਦਾ ਆਹੀ ਉਸ ਕਿੰਨਾ ਕਹਿ ਸਕਦੇ ਆ ਆਪਾਂ ਮੋਟਰ ਟੁੱਟ ਗਈ ਆ ਸੈਪਾ ਫੂਪਾ ਟੁੱਟ ਗਿਆ ਕੰਧ ਟੁੱਟ ਗਈ ਗੇਟ ਟੁੱਟ ਗਿਆ ਵਾ ਉਹ 2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ ਅੱਛਾ ਜੀ ਤੇ ਨਾਲ ਇਹ ਜਾਨਵਰ ਵੀ ਮੋਰ ਹੋਈ ਹੈ ਹਾਂ ਜੀ ਉਹ ਹੈਗੇ ਤਿੰਨ ਜਾਨਵਰ ਹੈਗੇ ਉਹ ਇੱਕ ਗੱਡੀ ਦੇ ਲੇਕਾ ਗੱਡੀ ਥੱਲੇ 4 ਹੈਗੇ ਜੇ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅਡੇ ਮੰਦਰ ਦਾ ਜੋ ਹਦਿਜਾਨਾ ਦਿੱਤਾ ਜਾਵੇ ਬੰਦੇ ਫੜੇ ਜਾਣ ਕੀ ਗੱਲ ਬਾਤ ਹੈਗੀ ਕੀ ਚੱਕਰ ਹੈਗਾ ਉਹ ਪਤਾ ਲੱਗੇ ਕਿ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ ਤਾਂ ਲੱਗਦਾ ਨਹੀਂ ਕਿ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨੀ ਹੋ ਸਕਦਾ ਸੀ ਹੋ ਤਾਂ ਹੋ ਹੀ ਜਾਣਾ ਸੀ ਯਾਰ ਕਿ ਫੰਕਸ਼ਨ ਹੈਗਾ ਇੱਥੇ ਰਾਤੀ ਫੰਕਸ਼ਨ ਹੈ ਜੀ ਆ ਵੇਖੋ ਅੱਜ ਰਾਤੀ ਫੰਕਸ਼ਨ ਹੈਗਾ ਫੰਕਸ਼ਨ ਹੈ ਵਾਹੀ ਜੇ ਸ਼ੁਗਰ ਘਰੋ ਵੀ ਫੰਕਸ਼ਨ ਖਤਮ ਹੋ ਚੁੱਕਾ ਹੈ ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੈ ਸੀ ਉੱਥੇ ਤੰਦੂਰ ਲੱਗਾ ਹੋਇਆ ਸੀ ਤੰਦੂਰ ਲੱਗਾ ਹੋਇਆ ਸੀ ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਜਾਂਦਾਂ ਨੇ ਉੱਪਰ ਇਹ ਸਵੇਰੇ ਮਾਰਨਿੰਗ 4 ਵਜੇ ਹੋਇਆ ਸਾਡੇ ਟਾਣੇ ਦੀ ਬੈਕਸਾਈਡ ਆ ਗੱਡੀ ਸਿਆਜਾ ਦਿੱਲੀ ਨੰਬਰ ਜਿਹੜਾ ਓਨਰ ਫਰੀਦਕੋਟ ਦਾ ਜੀ ਇੱਕ ਹੋਟਲ 'ਚ ਠਹਿਰਿਆ ਸੀ ਜਿਹੜਾ ਗੋਲਡਨ ਐਮ ਨੂੰ ਨੈਕਸਟ ਲੈਵਲ ਹੋਟਲ ਆ ਉਹਦੇ ਵਿੱਚ ਠਹਿਰੇ ਸੀ ਇਹ ਜਿਹੜੇ ਮੁੰਡੇ ਆ ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ ਜੀ ਇਹ ਉਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਜੀ ਇਹਨਾਂ ਨੇ ਉਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ ਇਹਦਾ ਜਨਮ ਦਿਨ ਸੀ ਇਹਨਾਂ ਨੇ ਉੱਥੋਂ ਕੋ ਖਾਦਾ ਪੀਤਾ 파ਟੀ ਪੁੱਟੀ ਕੀਤੀ ਤੋਂ ਉੱਥੋਂ ਗੱਡੀ ਇੰਦਰ ਲਿਆਏ ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਤੀ ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟ੍ਰਾਂਸਫਰਮ ਦੇ ਨਾਲ ਤੋਂ ਟੁੱਟਣ ਕਰਕੇ ਤੋਂ ਟ੍ਰਾਂਸਫਰਮਰਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੁੱਟ ਲਾਸ ਹੋ ਗਈ ਬਾਕੀ ਵੈਰੀਫਾਈ ਕਰ ਰਹੇ ਹਾਂ ਹੋਰ ਵੀ ਸਰ ਇਹ ਕੋ ਨੁਕਸਾਨ ਵੀ ਆ ਕੋਈ ਲੱਗੇ ਚਾਕੇ ਨਹੀਂ ਦਾ ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ ਇੱਕ ਲਾਗੇ ਮੰਦਰ ਆ ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ ਉਹ ਉਥੇ ਡੌਗ ਹੁੰਦੇ ਨੇ ਕੁੱਤੇ ਹੁੰਦੇ ਨੇ ਲੈਂਦੇ ਪੱਕੇ ਉਹ கரੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਟ੍ਰਾਂਸਫਰਮ ਡਿੱਗਣ ਨਾਲ ਉਹ ਚ ਕਰੰਟ ਹੀ ਉਹ ਉਹਨਾਂ ਨਾਲ ਲੱਗ ਗਿਆ ਉਹਨਾਂ ਦੀ ਕਿੰਨੇ ਜਾਨੀ ਗੱਡੀ ਗੱਡੀ ਜਨਾਮ ਤੱਕ 5 5 ਵਾਲੇ ਚਲਾ ਰਹੇ ਸੀ ਹਾਂ 5 ਵਾਲੇ ਜਾਨੀ ਨੁਕਸਾਨ ਤੇ ਨਹੀਂ ਆ ਸਕਦਾ ਨਹੀਂ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ ਤਿੰਨ ਅਜੇ ਹੋਰ ਲੈ ਕੇ ਆਉਣੇ ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ ਸਸਤ ਨਹੀਂ ਜਾਏਗੀ 4 ਘੰਟੇ ਉਹ ਬੇਡਰ ਚਲਾ ਰਹੇ ਯਾਨੀ ਕਿ ਕੋਈ ਗਲਤੀ ਨਹੀਂ ਹੋਈ ਕੋਈ ਕਿਸ ਤਰ੍ਹਾਂ ਇਹ ਸੁਣਨਾ ਚਾਹੀਦਾ ਹੈ ਕਿ ਉੱਥੇ ਲੱਗਿਆ ਕਰੇ ਕਿ ਹੋਟਲ ਦਾ ਗੋਵਰਟਰ ਲੈ ਕੇ ਰੋਟੀ ਲੈਣ ਆ ਰਹੀ ਹੈ ਇਹ ਗੱਲ ਨਹੀਂ ਹੋਟਲ 'ਚ ਹੀ ਕੰਮ ਕਰਦੇ ਆ ਇੱਕ ਮੈਨੇਜਰ ਦੀ ਪੋਸਟ ਤੇ ਆ ਤੇ ਇੱਕ ਹਾਊਸਕੀਪਿੰਗ ਉਹ ਸਫਾਈ ਸਭ ਹੀ ਨਹੀਂ ਕਰਦੇ ਜਿਹੜੇ ਉਹਦੇ ਤੇ ਆ ਹੋਰ ਹੀ ਨੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿए ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز